C K boutique video ਵੇਖਣ ਵਾਲੇ ਸਾਰੇ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਆਪਾਂ ਸੂਟ ਬਣਾਏ ਹੋਏ ਆ, ਉਹਨਾਂ ਨੂੰ ਹੀ ਵਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਦੱਸਦੇ ਸੀਗੇ ਬਣਾਉਣ ਵਾਲੇ ਸੂਟ ਕਿਸ ਤਰ੍ਹਾਂ ਆਪਾਂ ਕਟਾਈ ਕਰਨੀ ਹੈ, ਕਿਸ ਤਰ੍ਹਾਂ ਡਰਾਫਟ ਕਰਨਾ ਵਾ, ਕਿਸ ਤਰੀਕੇ ਆਪਾਂ ਕੱਪੜੇ ਦਾ ਨਾਪ ਲੈਣਾ ਵਾ। ਅੱਜ ਆਪਾਂ ਤੁਹਾਨੂੰ ਸੂਟ ਜਿਹੜੇ ਆਪਾਂ ਬਣਾਏ ਹੋਏ ਨੇ ਉਹ ਹੀ ਵਿਖਾਵਾਂਗੇ। ਅੱਜ ਕੱਲ੍ਹ ਜ਼ਿਆਦਾ ਪਲਾਜ਼ੋ ਹੀ ਚੱਲ ਰਹੇ ਨੇ, ਪਲਾਜ਼ੋ ਹੋ ਗਈ ਜਾਂ ਸਟੇਟ ਸਲਵਾਰ, ਗੁੱਡੀ ਸਲਵਾਰ, ਇਸ ਤਰ੍ਹਾਂ ਪੈਂਟ ਪਲਾਜ਼ੋ, ਗੋਲ ਪਲਾਜ਼ੋ, ਇੱਕ ਸੀਨ ਵਾਲਾ। ਅੱਜ ਕੱਲ੍ਹ ਗਰਮੀਆਂ 'ਚ ਇਹੀ ਚੱਲ ਰਿਹਾ। ਭਾਰੀ ਸਲਵਾਰ ਤਾਂ ਕੋਈ ਵੀ ਬਣਵਾ ਨਹੀਂ ਰਿਹਾ, ਸਭ ਸਟੇਟ ਸਲਵਾਰ, ਗੁੱਡੀ ਸਲਵਾਰ, ਸਿੰਪਲ ਸਲਵਾਰ, ਪੈਂਟ ਪਲਾਜ਼ੋ। ਇਸ ਤਰ੍ਹਾਂ ਤੁਹਾਨੂੰ ਅੱਜ ਹੁਣ ਸੂਟ ਬਣਾਏ ਹੋਏ ਹੀ ਸਾਰੇ ਵਿਖਾਵਾਂਗੇ ਆਪਾਂ, ਸੂਟਾਂ ਦੀ ਲੁੱਕ ਵਿਖਾਵਾਂਗੇ ਵੀ ਕਿਸ ਤਰੀਕੇ ਆਪਣੇ ਡਿਜ਼ਾਈਨਾਂ ਦੀ ਲੁੱਕ ਆਈ ਹੈ, ਨੈਕ ਡਿਜ਼ਾਈਨ ਦੀ, ਪਲਾਜ਼ੋ ਤੇ ਲੈਸ ਲਗਾਉਣ ਦੀ। ਇਸ ਤਰੀਕੇ ਹੁਣ ਆਪਣੇ ਦੋਨੇ ਬਾਜੂਆਂ ਦਾ ਮੂਹਰੀ ਦਾ ਡਿਜ਼ਾਈਨ ਕੱਟਣ ਵਾਲਾ ਤਿਆਰ ਹੋ ਚੁੱਕਿਆ। ਪੰਦਰਾਂ ਇੰਚ ਬਾਜੂ ਦੀ ਆਪਾਂ ਲੰਬਾਈ ਤਿਆਰ ਕਰਨੀ ਹੈ ਇਸੇ ਤਰੀਕੇ। ਇਹ ਮੈਚਿੰਗ ਸੂਟ ਸੀਗਾ ਪਲੇਨ, ਇਹਦੇ ਨਾਲ ਆਪਣਾ ਪਲਾਜ਼ੋ ਬਣਾਇਆ ਹੋਇਆ। ਇਹ ਬਾਜੂ ਦਾ ਡਿਜ਼ਾਈਨ ਇਸ ਤਰ੍ਹਾਂ ਕੱਟ ਵਾਲਾ ਤਿਆਰ ਕਰ ਲਿਆ। ਇਸ ਤਰ੍ਹਾਂ ਤੁਸੀਂ ਵੀ ਵੀਡੀਓ ਵੇਖ ਕੇ ਕੱਟ ਵਾਲੇ ਮੂਹਰੀ ਦਾ ਡਿਜ਼ਾਈਨ, ਨਾਲੇ ਆਪਣੀ ਪਾਈਪਿੰਗ ਲੱਗ ਗਈ, ਬਟਨ ਵੀ ਲੱਗ ਗਿਆ। ਸਿੰਪਲ ਬਾਜੂ ਨਾਲੋਂ ਫੈਂਸੀ ਬਾਜੂ ਬਣ ਕੇ ਤਿਆਰ ਹੋ ਗਈ। ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਿਵੇਂ ਦੀ ਵੀਡੀਓ ਲੱਗੀ। ਇਸ ਤਰੀਕੇ ਹੁਣ ਆਪਾਂ ਘੇਰੇ ਤੇ ਵੀ ਲਟਕਣ ਵਾਲੀ ਲੈਸ ਲਗਾ ਲਈਏ, ਬਾਜੂ ਤੇ, ਬਾਹਾਂ ਤੇ ਵੀ ਲਗਾ ਲਈ, ਦੋਨਾਂ ਤੇ ਬਰਾਬਰ। ਆਪਣੇ ਦੁਪੱਟੇ ਤੇ ਲਗਾ ਲਈ ਆਪਾਂ। ਇਸ ਤਰੀਕੇ ਆਪਾਂ ਦੁਪੱਟੇ ਤੇ ਵੀ ਲਗਾ ਲਈ। ਕਾਟਨ ਦੇ ਸੂਟ ਸਿੰਪਲ ਹੀ ਸੀਗਾ, ਉਸ ਨੂੰ ਆਪਾਂ ਫੈਂਸੀ ਬਣਾ ਲਿਆ ਦੁਪੱਟੇ ਤੇ ਲਗਾ ਕੇ। ਇਸ ਤਰੀਕੇ ਹੁਣ ਆਪਾਂ ਮੂਹਰੀ ਦੇ ਸੀਨ ਲਗਾਵਾਂਗੇ। ਮੂਹਰੀ ਸੀਨ ਲਗਾਉਣ ਵਾਸਤੇ ਇੱਥੇ ਆਪਣੀ ਲੈਸ ਆ ਜਾਂਦੀ ਹੈ, ਮੋਤੀ ਵਗੈਰਾ, ਇਹਨਾਂ ਦੋ ਨੂੰ ਕੱਟ ਦਾਂਗੇ। ਇਸ ਹਿਸਾਬ ਨਾਲ ਆਪਾਂ ਮੂਹਰੀ ਰੱਖਾਂਗੇ, ਜਿੰਨੀ ਮੂਹਰੀ ਰੱਖਣੀ ਆਪਾਂ। ਇਸ ਤਰੀਕੇ ਸੀਨ ਲਗਾ ਲਾਂਗੇ।
ਸੀਨ ਥੋੜੀ ਪੱਕੀ ਕਰ ਲਓ। ਇਸ ਤਰ੍ਹਾਂ ਹੀ ਆਪਣੀ ਸੈਂਡ। ਠੀਕ ਹੈ, ਲੈਸ ਹੁਣ ਆਪਣੀ ਮੂਹਰੀ ਤੇ ਲੱਗ ਚੁੱਕੀ ਹੈ, ਪੈਂਟ ਪਲਾਜ਼ੋ ਦੀ ਮੂਹਰੀ।